ਲਓ ਜੀ, ਕਾਕੇ ਦੇ ਤਾਏ ਹੁਣ ਸ਼ਗਨ ਦੇਣ ਲੱਗੇ ਆ। ਆ ਜਾ ਵੀ ਤੂੰ ਵੀ ਨਿੱਕਾ ਜਿਹਾ।
ਨਹੀਂ, ਮੈਂ ਚਾਚਾ। ਇਹ ਤਾਇਆ ਵਾ।
ਮੈਂ ਵੀ ਚਾਚਾ ਹੀ ਹਾਂ ਵੈਸੇ।
ਨਹੀਂ, ਤੂੰ ਤਾਇਆ ਵਾ।
ਨਾ, ਇੰਨੇ ਨਹੀਂ ਕਰਨੇ ਦੀਪੂ।
ਨਹੀਂ ਨਹੀਂ, ਉਹ ਨਹੀਂ ਨਹੀਂ, ਕੋਈ ਨਹੀਂ।
ਉਹ ਨਹੀਂ ਦੀਪੂ, ਓਏ ਹਜ਼ਾਰ ਤਾਂ ਕਰ।
ਆ ਮਿਲਾ ਕੇ ਫਿਰ ਸਾਡਾ ਹਜ਼ਾਰ ਹੋ ਗਿਆ।
ਹਾਂ, ਸੀਪ ਲੱਗ ਗਈ ਬਈ, ਸਹੀ ਗੱਲ ਹੈ।
ਸਾਡਾ ਮਿਲਾ ਕੇ।
ਨਹੀਂ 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 ਨੰਨੀ, ਮੰਨ, ਹਜ਼ਾਰ ਕਰ ਦੇ, ਹਜ਼ਾਰ ਹਜ਼ਾਰ ਤਾਂ
ਨਹੀਂ ਨਹੀਂ ਯਾਰ, ਮੁਬਾਰਕਾਂ।
ਕੋਈ ਗੱਲ ਨਹੀਂ,
ਮੰਨੋ, ਹਜ਼ਾਰ ਤਾਂ ਕਰ।
ਇਹਨਾਂ ਨਹੀਂ, ਇਹਨਾਂ ਨਹੀਂ ਹੋਣਾ ਸਾਡੇ ਤੋਂ।
ਨਹੀਂ ਯਾਰ, ਦੇਖੋ ਯਾਰ ਹੋ ਗਿਆ।
ਹੈਲੋ ਦੋਸਤੋ, ਸਤਿ ਸ੍ਰੀ ਅਕਾਲ, ਕਿੱਦਾਂ ਠੀਕ ਠਾਕ ਹੋ? ਤੇ welcome ਕਰਦੇ ਹਾਂ Jass Salina vlog channel ਤੇ। ਤੇ ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਵਾਲਾ ਵੀਡੀਓ ਕਰਦੇ ਹਾਂ ਸਟਾਰਟ। ਸੋ ਸਵੇਰ ਦਾ ਹੋ ਗਿਆ ਟਾਈਮ, 9 ਵੱਜ ਗਏ ਆ ਤੇ ਆਪਾਂ ਉਹਦੇ ਨਿੱਕੇ ਜਿਹੇ ਕਾਕੇ ਕੋਲ ਚੱਲੇ ਆ। ਫੇਰ ਰਾਤ ਮਸਾ ਕੱਢੀ, ਰਾਤ ਪ੍ਰੋਗਰਾਮ ਤੇ ਸੀਗਾ, 2 ਵੱਜ ਗਏ ਸਾਨੂੰ। ਸੋ ਉਸ ਤੋਂ ਬਾਅਦ ਹੁਣ ਚਾਹ ਚੂ ਦੀ ਸੇਵਾ ਨਿਭਾਉਣੀ ਪੈਣੀ ਆ। ਪ੍ਰੀਤੋ ਨੂੰ ਲੱਗੀ ਪਈ ਆ ਭੁੱਖ ਤੇ ਉਹਨੂੰ ਇੱਥੇ ਸ਼ਹਿਰ ਦੀ ਚਾਹ ਸਵਾਦ ਨਹੀਂ ਲੱਗਦੀ, ਇਸ ਕਰਕੇ ਉਹਦੇ ਵਾਸਤੇ ਸਪੈਸ਼ਲ ਚਾਹ ਪਿੰਡੋਂ ਲਿਆਉਣੀ ਪੈਂਦੀ ਹੈ। ਤੇ ਕਾਕੇ ਨੇ ਵਗੈਰਾ ਫੀਡ ਵਗੈਰਾ ਲੈ ਲਈ ਸੀਗੀ ਤੇ ਹੁਣ ਮੈਂ ਆਪਦੇ ਨਿੱਕੇ ਜਿਹੇ ਕਾਕੇ ਕੋਲ ਚੱਲਿਆ। ਤੇ ਅਸੀਂ ਹੁਣ ਪਹੁੰਚਣ ਵਾਲੇ ਹਾਂ। ਇਸ ਟਾਈਮ ਹੈਗੇ ਆਪਾਂ ਰੇਲਵੇ ਰੋਡ ਤੇ ਸਮਰਥ ਹਸਪੀਟਲ ਦੇ ਵਿੱਚ। ਤੇ ਅੱਜ ਹੋ ਸਕਦਾ ਬਾਬਾ ਛੁੱਟੀ ਦੇ ਦੇਵੇ ਕਿਉਂਕਿ ਸਰਜਰੀਨ ਹੋਇਆ ਸੀਗਾ। ਤੇ ਉਧਰ ਬਾਪੂ ਜੀ ਵੀ ਵੇਟ ਕਰ ਰਹੇ ਆ ਘਰੇ ਤੇ ਬਾਪੂ ਨੂੰ ਵੀ ਥੋੜਾ ਫਰਕ ਪੈ ਚੱਲਿਆ ਹਨਾ। ਤਬੀਅਤ ਉਹਨਾਂ ਦੀ ਥੋੜਾ ਸੁਧਾਰ 19 21 ਸ਼ੁਰੂ ਹੋ ਗਿਆ ਹੁਣ, ਪੈਰਾਂ ਤੋਂ ਸਵੈਲਿੰਗ ਵਗੈਰਾ ਉਤਰਨੀ ਸ਼ੁਰੂ ਹੋ ਗਈ ਆ ਹਨਾ। ਤੇ ਵਾਹਿਗੁਰੂ ਕਿਰਪਾ ਕਰੇ ਯਾਰ ਸਾਰਾ ਪਰਿਵਾਰ ਹਨਾ ਕਿ ਤੰਦਰੁਸਤੀ ਆ। ਤੇ ਪਹਿਲਾਂ ਮੈਂ ਤੁਹਾਨੂੰ ਅੱਗੇ ਮੈਂ ਕਿਹਾ ਸੀਗਾ ਕਿ ਮੇਰੀ ਜ਼ਿੰਦਗੀ ਵਿੱਚ ਦੋ ਚੀਜ਼ਾਂ ਇਕੱਠੀਆਂ ਚੱਲ ਰਹੀਆਂ ਨੇ, ਇੱਕ ਪਾਸੇ ਖੁਸ਼ੀ ਆ ਤੇ ਇੱਕ ਪਾਸੇ ਬਾਪੂ ਕਰਕੇ ਥੋੜੀ ਟੈਨਸ਼ਨ ਵੀ ਹੈਗੀ ਸੀਗੀ ਹਨਾ। ਓਕੇ, ਲੈ ਪਹੁੰਚ ਗਏ ਆ। ਫੋਨ ਤੇ ਫੋਨ ਕਰੀ ਜਾਂਦੀ ਆ ਮਨਪ੍ਰੀਤ ਵੀ ਤੂੰ ਆ ਜਾ ਜਲਦੀ, ਭੁੱਖ ਬਹੁਤ ਲੱਗੀ ਪਈ ਆ, ਭੁੱਖ ਕੱਟਣੀ ਬਹੁਤ ਔਖੀ ਆ ਕਿਉਂਕਿ ਹੁਣ ਅੱਜ ਤੋਂ ਖਾਣਾ ਵਗੈਰਾ ਉਹਨੂੰ ਦੇਣਾ ਸ਼ੁਰੂ ਕਰਨਗੇ। ਪਹਿਲਾਂ ਤਾਂ ਲਿਕੜ ਤੇ ਸੀਗਾ ਤੇ ਹੁਣ ਚਾਹ ਘਰ ਦੀ ਲੈ ਜਾਂਦੀ ਹੈ ਤੇ ਨਾਲ ਬਣਾ ਲੈਂਦੇ ਆ ਪਰੌਂਠੇ। ਤੇ ਮਦਰ ਇਨ ਲਾ ਇੱਥੇ ਆ ਤੇ ਵੱਡੀ ਸਿਸਟਰ ਇੱਥੇ ਆ ਤੇ ਚਾਰ ਜਾਣੇ, ਇੱਕ ਨੰਨਾ ਜਿਹਾ ਬੇਬੀ ਇੱਥੇ ਆ, ਕਮਰੇ ਦੇ ਚਾਰ ਜਾਣੇ ਅੱਜ। ਚੱਲੀਏ ਫਿਰ, ਆਓ ਫਿਰ ਕਰਦੇ ਆ ਕੰਟੀਨਿਊ, ਮਿਲਦੇ ਆ ਮਨਪ੍ਰੀਤ ਨੂੰ, ਕਰੇ ਸਾਰੀਆਂ ਵਲੋਗ ਕੰਟੀਨਿਊ। ਸੋ ਟਾਈਮ ਹੋ ਗਿਆ ਸਵੇਰ ਦੇ 8 ਦਾ ਤੇ ਭੁੱਖ ਲੱਗੀ ਪਈ ਆ ਮਨਪ੍ਰੀਤ ਤੁਹਾਨੂੰ ਬਹੁਤ। ਤੇ ਅਸੀਂ ਪਹੁੰਚੇ ਆ ਸਮਰੱਥ ਹਸਪੀਟਲ ਦੇ ਵਿੱਚ, ਠੀਕ ਆ, ਤੇ ਮੋਗੇ। ਸੋ ਕਿਉਂਕਿ ਰਾਤ ਵੀ ਪ੍ਰੋਗਰਾਮ ਤੇ ਸੀਗਾ, ਰਾਤ ਵੀ ਪ੍ਰੋਗਰਾਮ ਤੋਂ ਆਪਾਂ 2 ਵੱਜ ਗਏ ਆਪਾਂ ਨੂੰ ਆਉਂਦਿਆਂ ਨੂੰ। ਤੇ ਨਿੱਕੇ ਜਿਹੇ ਕਾਕਾ ਜੇ ਆਪਾਂ ਫਿਰ ਘਰੋਂ ਹੁੰਦਾ ਕਿ ਛੇਤੀ ਚੱਲੀਏ ਹਸਪੀਟਲ। ਤੇ ਕੱਲ ਤੱਕ ਮਿਲ ਜੂਗੀ ਛੁੱਟੀ ਆਪਾਂ ਨੂੰ, ਕਿਉਂਕਿ ਮਨਪ੍ਰੀਤ ਦਾ ਸਰਜਰੀਨ ਹੋਇਆ ਸੀ, ਕੱਲ ਤੱਕ ਛੁੱਟੀ ਮਿਲ ਜੂਗੀ। ਤੇ ਬੇਬੀ ਵੀ ਠੀਕ ਆ ਤੇ ਬੇਬੀ ਦੀ ਮੰਮਾ ਵੀ ਠੀਕ ਆ, ਫੀਡ ਵਗੈਰਾ ਵਧੀਆ ਬੱਚਾ ਲੈਂਦਾ ਤੇ ਬਾਕੀ ਸੈੱਟ ਆ ਕੰਮ। ਤੇ ਹੁਣ ਆਪਾਂ ਚਾਹ ਰੋਟੀ ਲੈ ਕੇ ਆ ਘਰ ਦੀ, ਕਿਉਂਕਿ ਮਨਪ੍ਰੀਤ ਹਮੇਸ਼ਾ ਘਰ ਦੀ ਹੀ ਚਾਹ ਪੀਂਦੀ ਆ। ਉਹਨੂੰ ਆਪਣੀ ਜਿਵੇਂ ਆਪਾਂ ਮੇਰਾ ਵੀ ਸੁਭਾਅ ਕਿ ਉਹਨੂੰ ਸ਼ਹਿਰ ਦੀ ਚਾਹ ਮੈਨੂੰ ਚੰਗੀ ਨਹੀਂ ਲੱਗਦੀ, ਕਿਉਂਕਿ ਪੱਤੀ ਪੁੱਤੀ ਵੱਧ ਪਾ ਦਿੰਦੇ ਆ, ਉਹ ਸਿਸਟਮ ਕੁਛ ਹੋਰ ਹੁੰਦਾ। ਜਿਹੜੇ ਘਰ ਵਾਲੀ ਚੀਜ਼ ਆ ਉਹ ਘਰ ਵਾਲੀ ਚੀਜ਼ ਹੀ ਹੁੰਦੀ ਆ, ਉਹ ਗੱਲ ਨਹੀਂ ਬਣਦੀ ਹੈ ਨਾ। ਸੋ ਇੱਕ ਤਾਂ ਹੁਣ ਭੁੱਖ ਲੱਗੀ ਪਈ ਆ, ਪਰਾਠੇ ਪਰੂਠੇ ਬਣਾ ਕੇ ਲਿਆਂਦੇ ਪਏ ਆ, ਆਪ ਵੀ ਨਹੀਂ ਖਾਧੇ ਗੇ। ਤੇ ਚਲੋ ਆਪਾਂ ਨਿੱਕੇ ਜਿਹੇ ਕਾਕੇ ਨੂੰ ਮਿਲਦੇ ਆ ਅੰਦਰ ਜਾ ਕੇ। ਤੇ ਬਸ ਮਸਾਂ ਰਾਤ ਕੱਢੀ ਆ, ਮੈਨੂੰ ਐਵੇਂ ਛੇਤੀ ਨਿੱਕੇ ਜਿਹੇ ਕਾਕੇ ਕੋਲ ਜਾਵਾਂ ਉਹਦੇ ਕੋਲੇ। ਠੀਕ ਆ, ਆਜੋ ਫਿਰ। ਚੱਲੀ ਜਾਂਦੀ ਆ। ਲਓ ਬਈ ਮਿੱਤਰੋ, ਲਓ ਜੀ, ਸਭ ਲੱਗੇ ਪਏ ਫਿਰ ਫੋਨਾਂ ਤੇ। ਹੈਂ, ਕਿਵੇਂ ਆ? ਸੈੱਟ ਆ? ਕਾਕਾ ਕਿਵੇਂ ਆਪਣਾ?
ਠੀਕ ਆ।
ਸੁੱਤੀ ਪਈ ਆ? ਹੈਂ, ਸੁੱਤੀ ਪਈ ਆ? ਹੈਂ, ਨਿੱਕੀ ਜਿਹੀ ਖੰਡ ਸੁੱਤੀ ਪਈ ਆ ਸਾਡੀ। ਹਾਏ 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 ਹਾਏ, ਨਿੱਕੀ ਜਿਹੀ ਖੰਡ ਸੁੱਤੀ ਪਈ ਓਏ। ਹੂੰ ਹੂੰ ਹੁਣ ਫਿਰ ਕੀ ਖਾਣਾ? ਹੂੰ?
ਖਿਚੜੀ।
ਖਿਚੜੀ ਖਾਣੀ ਆ? ਪੱਕੀ ਗੱਲ ਆ? ਸਰਦਾ ਨਹੀਂ?
ਮੈਨੂੰ ਭੁੱਖ ਲੱਗੀ ਪਈ ਆ, ਮੈਂ ਟਾਈਮ ਰੋਟੀ ਖਾ ਲੈਂਦੀ ਹਾਂ।
ਅੱਛਾ, ਠਾਵਾਂ?
ਹਾਂ।
ਚੱਲੀਏ ਘਰੇ? ਹੂੰ ਹੂੰ ਆਪਣੇ ਕਾਕੇ ਦਾ ਦਾਦੂ ਯਾਦ ਕਰਦਾ, ਕਹਿੰਦਾ ਇਹਨੂੰ ਛੇਤੀ ਲੈ ਕੇ ਆਓ ਘਰੇ। ਹੂੰ
ਚਲੋ।
ਹੂੰ ਉਹਨੂੰ ਆਇਆ ਛੇਤੀ ਲੈ ਆਏ ਘਰੇ। ਹੂੰ ਬਾਪੂ ਥੋੜ੍ਹਾ ਤੁਹਾਨੂੰ ਪਤਾ ਢਿੱਲੇ ਜ਼ਿਆਦੇ ਹੋ ਗਏ ਸੀਗੇ, ਤੇ ਬਾਪੂ ਨੂੰ ਇੱਦਾਂ ਨਹੀਂ ਕਿਹਾ ਕਿ ਮਨਪ੍ਰੀਤ ਦਾ ਸਜੇਰੀਅਨ ਹੋਇਆ ਵੀ ਟੈਨਸ਼ਨ ਨਾ ਲੈ ਜੇ ਬਾਪੂ ਕਿਤੇ। ਉਹਨੂੰ ਇਹੀ ਕਿਹਾ ਕਿ ਨਾਰਮਲ ਡਿਲੀਵਰੀ ਹੋਈ ਆ। ਤੇ ਹੁਣ ਉਹਨੂੰ ਇੱਦਾਂ ਲੱਗੀ ਜਾਂਦਾ ਕਿ 2 ਦਿਨ ਹੋ ਗਏ ਆ ਵੀ ਤੁਸੀਂ ਵੀ ਲੈ ਆਓ ਖਾਂ, ਡਾਕਟਰ ਊਂ ਹੀ ਪਾ ਲੈਂਦੇ ਹੁੰਦੇ ਆ ਉਹਨੂੰ ਵਿਚਾਰੇ ਨੂੰ, ਵਿਚਲੀ ਗੱਲ ਤਾਂ ਉਹਨੂੰ ਪਤਾ ਨਹੀਂ, ਇਹ ਆਪਾਂ ਨੂੰ ਦੱਸ ਨਹੀਂ ਸਕੇ। ਪਰ ਬਾਪੂ ਵੀ ਇੱਦਾਂ ਨਾ ਕਿਤੇ ਮਨੋਂ ਥੋੜ੍ਹਾ ਢਿੱਲੇ ਆ ਵੀ ਇੱਦਾਂ ਨਾ ਹੋ ਜਾਏ ਕਿਤੇ ਟੈਨਸ਼ਨ ਜ਼ਿਆਦਾ ਲੈ ਜਾਣ। ਹੂੰ ਬਾਕੀ ਓਕੇ ਆ, ਸੈੱਟ ਆ? ਕੁਛ ਦੁਖਦਾ? ਕੀ ਦੁਖਦਾ? ਟਿੱਡੀ?
ਟਾਂਕੇ ਦੁਖਦੇ ਹੋ ਮੇਰੇ।
ਟਾਂਕੇ ਦੁਖਦੇ ਆ? ਇਹਨੂੰ ਚੱਕਾਂ ਜਾਂ ਤੈਨੂੰ ਚੱਕਾਂ?
ਮੈਨੂੰ ਆਪ ਫਿਰ ਉੱਠੂਗਾ, ਮੈਂ ਕਿਹਾ ਫਿਰ ਇਹਨੇ ਚੂੰ ਚੂੰ ਕਰਨਾ ਨਹੀਂ।
ਤੈਨੂੰ ਚੱਕਾਂ ਪਹਿਲਾਂ? ਚੱਲ ਫਿਰ।
ਮੈਂ ਹੌਲੀ ਹੌਲੀ ਆਪੇ ਉੱਠੂਗੀ, ਨਾਲ ਜ਼ੋਰ ਲਵਾ।
ਭਲਾਈ ਦਾ ਸਮਾਂ ਜ਼ਮਾਨਾ ਹੀ ਹੈ ਨਹੀਂ ਭਾਊ। ਲੈ ਫਿਰ। ਹਾਂ, ਕਾਸ ਨੂੰ ਹੱਥ ਪਾਉਣਾ? ਇਹਨੂੰ ਪਾਉਣਾ ਹੱਥ? ਚੱਲ ਨਹੀਂ, ਤੂੰ ਆਪ। ਉਹ ਕਹਿੰਦੇ ਮੈਂ ਆਪੇ ਉੱਠੂ।
ਧੌਣ ਤੋਂ ਫੜ ਕੇ ਚੱਕ ਲਿਆ।
ਇਹ ਆਈ। ਬਸ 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 ਬਸ। ਹਾਂ। ਹੂੰ ਲਾਈਟਾਂ ਕਰ ਲਈਏ ਔਨ, ਅੱਧੀਆਂ ਲਾਈਟਾਂ ਛੱਡੀਆਂ ਹੋਈਆਂ। ਠੀਕ ਆ, ਸੈੱਟ ਆ।
ਰੋਟੀ ਤੋਂ ਦੁਖੀ ਵਿੱਚ।
ਇੱਧਰ ਇਹ ਨਾ ਖੇਡਾਂ ਦੇ ਦੀ ਕਿਤੇ ਰਾਤ ਨੂੰ ਸੁੱਤੀ ਪਈ। ਉਹ ਵਿਚਾਰਾ ਥੋੜ੍ਹੀ ਜਿਹੀ ਤਾਂ ਜੀ ਪਿਆ ਕਾਕਾ ਇੰਨੀ ਕਹਿੰਦਾ।
ਹੋਰ।
ਕਾਕਾ ਸਾਡਾ ਬਾਹਲਾ ਨਿੱਕਾ ਜਿਹਾ ਸੀ ਨਾ। ਕੀ ਖਾਣਾ ਖਾਣਾ ਫਿਰ? ਛੱਟਾਂ ਕੀ ਗੱਲ ਬਾਲਾ ਮੈਨੂੰ ਵੀ। ਲੈ ਵੇ ਮੁੰਡਿਆ, ਹੁਣ ਕਰ ਫੋਟੋ ਸਾਡੀ ਦੋਨਾਂ ਜਣਿਆਂ ਦੀ।
ਜਿਵੇਂ ਪੁਰਾਣੇ ਨਹੀਂ ਕਰਦੇ ਹੁੰਦੇ ਸੀ, ਦੋਨੇ ਜਾਣੇ ਬਹਿ ਜਾਂਦੇ ਸੀ।
ਹਾਂ, ਪੁਰਾਣੇ ਪੁਰਾਣੇ ਟਾਈਮ 'ਚ ਫੋਟੋਆਂ ਹੀ ਕਰਦੇ ਹੁੰਦੇ ਸੀ, ਐਂ ਐਂ ਬਹਿੰਦੇ ਹੁੰਦੇ ਸੀ ਪੁਰਾਣੇ ਟਾਈਮ ਕਰ ਦੇ।
ਸਕਾਈ ਪਿਆ ਵਾ, ਪੀਚ ਪਿਆ ਵਾ।
ਲਓ ਜੀ ਦੋਸਤੋ, ਅਸੀਂ ਆਏ ਹਾਂ ਇਸ ਟਾਈਮ BR fashion ਤੇ। ਤੇ ਨਿੱਕੇ ਬੇਬੀ ਤੁਹਾਨੂੰ ਪਤਾ ਕਿ ਟਾਵਲ ਬਹੁਤ ਗੰਦੇ ਕਰਦਾ, ਤੇ ਛੋਟੇ ਛੋਟੇ ਲੈਣਾ ਇਹ ਸੌਫਟ ਜੀ, ਜਿੱਦਾਂ ਦਾ ਆਪਾਂ ਨੂੰ ਪਰਮਾਤਮਾ ਨੇ ਸੌਫਟ ਜਿਹਾ ਬੱਚਾ ਦਿੱਤਾ, ਸੌਫਟ ਸੌਫਟ ਜਿਹੇ ਲੈਣੇ ਆ, ਕਿਉਂਕਿ ਹਨਾ ਕੋਈ ਇੱਦਾਂ ਅਲਰਜੀ ਵਗੈਰਾ ਨਾ ਹੋ ਜੇ। ਤੇ ਇਹ ਨਵੇਂ ਲੈਣ ਤੋਂ ਬਾਅਦ ਇਹਨੂੰ ਘਰੇ ਲੈ ਕੇ ਜਾਵਾਂਗੇ, ਇਹਨੂੰ ਵਾਸ਼ ਕਰਾਂਗੇ, ਵਾਸ਼ ਕਰਨ ਤੋਂ ਬਾਅਦ ਆਪਾਂ ਇਹਨੂੰ ਯੂਜ਼ ਕਰਾਂਗੇ ਹਨਾ। ਸਾਈਜ਼ ਇੱਕ ਹੀ ਆ ਬਸ ਇਹਨਾਂ ਦਾ ਹਨਾ?
ਹਾਂਜੀ, ਸਾਈਜ਼ ਇਹੀ ਆ।
ਹਨਾ। ਅੱਛਾ, ਆ ਬਾਪੂ ਬਾਪੂ ਕਹਿੰਦੇ ਸੀ, ਬੜੇ ਸਕਾਲੇ ਰਹਿੰਦੇ ਸੀ।
ਜੇ ਵੱਡਾ ਸਾਈਜ਼ ਲੈਣਾ, ਵੱਡਾ ਸਾਈਜ਼ ਫਰਾ ਹੈਗਾ।
ਨਹੀਂ, ਛੋਟੇ ਮੰਗਾਏ ਉਹਨਾਂ ਨੇ।
ਹਾਂ, ਛੋਟਾ ਸਾਈਜ਼ ਫਿਰ ਇਹੀ ਹੁੰਦਾ ਹੈ।
ਛੋਟੇ ਮੰਗਾਏ ਆ, ਘਰ ਵਾਸਤੇ ਚਾਹੀਦਾ, ਬਾਪੂ ਵਾਸਤੇ ਵੀ ਚਾਹੀਦਾ, ਥੋੜ੍ਹਾ ਫੇਸ ਫੂਸ ਸਾਫ਼ ਕਰਨਾ ਪੈਂਦਾ ਕਈ ਵਾਰੀ।
ਇਹ ਛੋਟਾ ਸਾਈਜ਼ ਇਹੀ ਹੁੰਦਾ।
ਆਹ ਚੱਲ ਜੂਗਾ ਨਾ। ਇੱਕ ਤਾਂ ਆਹ ਦੇ ਦਿਓ ਹਨਾ, ਤੇ ਆਹ ਵੀ ਦੇ ਦਿਓ ਇੱਕ, ਇੱਕ ਆਹ ਦੇ ਦਿਓ।
ਲਿਆਓ। ਇੱਕ ਆ ਸਕਾਈ।
ਇਹ ਤੇ ਪ੍ਰਿੰਟ ਹੈਗਾ ਦੂਜਾ? ਅੱਛਾ, ਇੱਕ ਵਾਲਾ ਨਾ।
ਇਹ ਚੈੱਕ ਆ ਗਿਆ ਜੀ, ਇਹ ਪਲੇਨ ਆ ਗਿਆ ਜੀ।
ਅੱਛਾ, ਬਸ ਉਹ ਪਾਣੀ ਸੋਖਣ ਵਾਲਾ ਹੋਵੇ ਕੱਪੜਾ।
ਹਾਂਜੀ, ਸੋਕਣ ਵਾਲੇ ਪਾਣੀ, ਕਾਟਨ ਦਾ ਨਾ ਇਹ।
ਅੱਛਾ ਅੱਛਾ,
ਇਹ ਕਾਟਨ ਆ, ਕੈਰੀ ਡਬਲ ਆ।
ਅੱਛਾ, ਆਹ ਲੈ ਲਓ ਇੱਕ, ਇੱਕ ਆਹ ਦੇ ਦਿਓ। ਇਹ ਕਲਰ ਇੱਕ ਹੀ ਆ ਗਿਆ ਨਾ।
ਆਹ ਰੰਗ ਅੱਜ ਦੀ ਪੈਂਟ ਚ, ਚੈੱਕ ਚ
ਹੂੰ ਹੂੰ ਘੈਂਟ ਲੱਗਦੇ ਆ।
ਪਿੰਕ ਪਿਆ ਵਾ।
ਕਲਰ ਦੱਸਿਓ, ਬਾਕੀ ਮੈਨੂੰ ਬਾਹਲਾ ਤਾਂ ਪਤਾ ਨਹੀਂ।
ਆ ਲਓ ਬਈ ਪਿੰਕ।
ਹਾਂ, ਆਹ ਵੀ ਠੀਕ ਆ। ਇਹ ਮਤਲਬ ਕਿ ਕਲਰ ਇੱਕ ਹੀ ਆ, ਡਿਜ਼ਾਈਨ ਸੇਮ ਹੀ ਸਭ ਦਾ।
ਡਿਜ਼ਾਈਨ ਸੇਮ ਹੀ ਆਊ, ਹਾਂਜੀ, ਰੰਗ ਅਲੱਗ ਅਲੱਗ ਆ ਗਏ।
ਚਲੋ ਚਾਰ ਦੇ ਦਿਓ ਫਿਰ। ਆਹ ਸਟੱਫ ਚੇਂਜ ਕਰ ਲਈਏ ਹਨਾ। ਇੱਕ ਤਾਂ ਆਹ ਸਹੀ ਲੱਗਾ ਆਹ ਹਨਾ।
ਦੋ ਜਾਂ ਫਿਰ ਦੋ ਆ, ਦੋ ਆ ਕਰ ਲਓ, ਦੋ ਕਰ ਲਓ, ਐਂ ਕਰ ਲਓ। ਜੇ ਮਿਕਸ ਕਰਨਾ, ਮਿਕਸ ਵਿੱਚ ਆ ਕਰ ਲਓ ਦੋ।
ਆਹ ਤਾਂ ਬਾਹਲਾ ਚੀਪ ਜਿਹਾ ਯਾਰ।
ਆ ਲਓ, ਆਹ ਕਲਰ ਆ ਗਿਆ ਰੈੱਡ, ਇੱਕ ਰੰਗ ਪੀਚ ਹੁਣ ਚ।
ਬਸ ਨਹੀਂ, ਆਹ ਠੀਕ ਆ। ਆਹ ਦੋ ਆਹ ਦੇ ਦਿਓ, ਆਹ ਦੋ ਦੇ ਦਿਓ, ਦੋ ਆਹ ਹੋ ਗਏ।
ਦੋ ਆ ਹੋ ਗਈ, ਦੋ ਆ। ਠੀਕ ਹੈ ਜੀ।
ਠੀਕ ਆ। ਹੁਣ ਮੈਂ ਸਾਫ ਹੀ ਪੁੱਛਦਾ ਘਰੇ, ਬਾਪੂ ਵਾਸਤੇ ਪਰਨੇ ਲੈ ਕੇ ਜਾਣੇ ਆ, ਤੇ ਉਹ ਹੁਣ ਕਾਲ ਕਰਕੇ ਪੁੱਛਦੇ ਆ ਘਰੋਂ।
ਬਾਕੀ ਪਰਨ ਵੇਖ ਲਓ।
ਹਾਂ ਪੁੱਤ,
ਇਹਦੇ ਨਾ ਬਾਹਲਾ ਕੱਸ ਪੈਂਦਾ ਡਾਇਪਰ, ਤੈਨੂੰ ਮੈਂ 10 ਵਾਰੀ ਕਿਹਾ।
ਲਓ ਜੀ, ਮੇਰੀ ਸਾਲੀ ਆਈ ਹੋਈ ਛੋਟੀ ਜੀ, ਇਧਰ ਵੱਡੀ ਸਾਲੀ ਆ।
ਲੂਜ਼ ਕਰਕੇ ਪਾਈ ਉਹਨੂੰ ਤੇ ਬਾਹਲੀ ਚੱਪਲ ਨਹੀਂ ਲੱਗਦੀ।
ਹੈਲੋ। ਠੀਕ ਆ। ਤੇ ਕਾਕੇ ਨੂੰ ਨਵਾਈ ਜਾਂਦੇ ਅੱਜ, ਉਹ ਰੌਲਾ ਮਗਰੋਂ ਸੁਣਦਾ ਹੋਊਗਾ।
ਤੋਈ ਦੋ।
ਧਿਆਨ
ਦੂਰਾ ਕਰੋ, ਦੂਰਾ ਇਹਨੂੰ ਆ ਗਿਆ।
ਧਿਆਨ ਨਾਲ, ਧਿਆਨ ਨਾਲ, ਧਿਆਨ ਧਿਆਨ ਨਾਲ, ਧਿਆਨ ਨਾਲ,
ਲਿਆਓ ਨਾ ਨਿੱਕਾ ਜਿਹਾ ਉਹਦੇ ਲਈ।
ਹਾਏ, ਉਹਨੂੰ ਪੁੱਠਾ ਕੀਤਾ ਵਿੱਚ।
ਧਿਆਨ ਨਾਲ। ਉਹਦੀਆਂ ਲੱਤਾਂ, ਉਹਦੀਆਂ ਲੱਤਾਂ ਤਾਂ ਕੀਤੀਆਂ ਵਿਚਾਰੀ ਦੀਆਂ ਥੱਲੇ ਨੂੰ। ਹਾਂ ਪੁੱਤ, ਹਾਂ ਬਸ ਨਹਾ ਲਿਆ ਹੈਂ।
ਦੇਖੀ, ਇਹਨੇ ਅੱਜ ਉਦੋਂ ਵੀ ਨਹੀਂ ਅੱਖ ਪੱਟਣੀ, ਦੇਖੀ ਜਾ ਫਿਰ ਰਾਤ ਨੂੰ।
ਹੁਣ ਸੌਂਦਾ, ਹੁਣ ਕਾਕਾ ਸੌਂਦਾ ਵੇਖੀ ਕਿਵੇਂ ਹੁਣ। ਲਓ ਜੀ, ਜਨਮ ਤੋਂ ਬਾਅਦ ਪਹਿਲਾ ਇਸ਼ਨਾਨ ਹੋ ਚੁੱਕਿਆ ਬੇਬੀ ਦਾ।
ਨੰਗੇ
ਹਾਂ।
ਨਹੀਂ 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 ਨਹੀਂ, ਕੋਈ ਹੈ ਨਹੀਂ।
ਨੰਗੇ ਦੀ ਨਾ ਬਣਿਆ ਕਰੋ, ਚੰਗਾ ਨਹੀਂ ਲੱਗਦਾ।
ਉਹ ਪੋਲਾ ਜਿਹਾ ਕੱਪੜਾ ਦੋ, ਕੋਈ ਪਿੰਡਾ ਸਾਫ਼ ਕਰ ਲੈਂਦਾ।
ਹਾਂ।
ਪੋਲਾ ਜਿਹਾ।
ਆ
ਹਾਂ।
ਇਹ ਜਿਹੇ ਲਿਆਉਣੇ ਸੀ ਜਸ, ਇਹ ਜਿਹੇ ਸੌਫਟ ਹੁੰਦੇ ਕਰਕੇ
ਇਹ ਪਾਣੀ ਨਹੀਂ ਸੋਖਣਾ ਸੀ ਇਹਨਾਂ ਨੇ,
ਤੇ ਇਹ ਜਿਹੇ ਲੱਗਦੇ ਆ ਬੱਚਿਆਂ ਦੇ।
ਤੇ ਬੱਚੇ ਦੇ ਤਾਂ ਇਹ ਜਿਹੇ ਲੱਗਦੇ ਪਿੰਡਾਂ ਵਾਲਾ
ਉਹ ਤਾਂ ਪਿੰਡਾਂ ਪੁੰਡਾਂ ਪੁੰਜਣ ਨੂੰ ਲੈਂਦੇ ਸੀ ਥੱਲੇ ਵਿਛਾਉਣ ਵਿਛਾਉਣ ਵਾਸਤੇ।
ਨਹੀਂ ਨਹੀਂ ਨਹੀਂ,
ਲਓ ਜੀ, ਟਾਵਲ ਪਸੰਦ ਨਹੀਂ,
ਥੱਲੇ ਤਾਂ
ਚੱਲ ਉਹਨੂੰ ਲਾ ਲਾਂਗੇ ਮੰਮੀ ਆਪਾਂ।
ਟਾਵਲ ਪਸੰਦ ਨਹੀਂ ਆਏ ਮੇਰੇ ਲਿਆਂਦੇ,
ਹੈ ਮੰਮੀ, ਉਹਨੂੰ ਆਪਾਂ ਜੇ ਚੱਕਣਾ ਹੁੰਦਾ ਨਾ ਉਹਦੇ ਵਾਸਤੇ।
ਉਹੀ ਕੰਮ ਕਰੀ ਜਾਂਦੇ ਫਿਰ ਤੂੰ। ਕਿਵੇਂ ਚੱਕਣਾ?
ਪਾਊਡਰ ਸੀ ਇੱਥੇ ਦਿਓ।
ਇਹ ਕੀ ਹੈ? ਮਤਲਬ ਅਲੱਗ ਅਲੱਗ ਚੀਜ਼ਾਂ ਸਾਰੀਆਂ।
Oil, lotion.
ਇਹ ਸ਼ੈਂਪੂ ਹੋਊਗਾ।
ਅੱਛਾ, ਇੱਕ ਪੈਕਿੰਗ ਹੀ ਦੇ ਤਾ ਸਾਰਾ ਕੁਛ ਨਾ।
200 ਦੀ ਆ,
ਹਿਮਾਲਿਆ, ਹਿਮਾਲਿਆ ਉਹ
ਇੱਕ 250 ਦੀ ਆ।
250 ਦੀ ਸੱਚ।
ਸਸਤੀ ਹੈ ਫਿਰ ਤਾਂ।
ਡੈਡੀ ਇੰਨਾ 200-250 ਕੁਛ ਲੱਗਦਾ ਨਹੀਂ।
ਅਸੀਂ ਤਕੜੇ ਬੰਦੇ, ਸਾਨੂੰ ਵੀ ਬੰਦੇ।
ਜੱਸ ਡੈਡੀ
ਹਾਂ, ਰੈਡੀ, ਠੀਕ ਆ, ਠੀਕ।
ਫਰਕ ਆ ਅੱਗੇ ਨਾਲੋਂ? ਆਏ ਤਾਂ ਨਹੀਂ ਹੋਣੇ ਉਹਦੇ ਹਲੇ।
ਹੈਂ, ਤੇ ਹੁਣ ਆਪਾਂ ਡਾਕਟਰ ਸਾਹਿਬ ਨੂੰ ਮਿਲਣਾ ਤੇ ਹੋ ਸਕਦਾ ਛੁੱਟੀ ਅੱਜ ਦੇ ਦੇਣ। 80% ਚਾਂਸ ਤਾਂ ਹੈਗੇ ਛੁੱਟੀ ਦੇਣ ਦੇ, ਕਿਉਂਕਿ ਹਨਾ ਕੱਲ੍ਹ ਤੱਕ ਤਾਂ ਨਹੀਂ ਫਿਰ ਦੇ ਹੀ ਦੇਣੀ ਛੁੱਟੀ ਉਹਨਾਂ ਨੇ।
ਤੇਰੇ ਦੀ
ਲਓ ਜੀ ਦੋਸਤੋ, ਹਾਂ ਅੱਜ ਹੋ ਸਕਦਾ ਛੁੱਟੀ ਮਿਲ ਜੇ ਆਪਾਂ ਨੂੰ, ਹਨਾ। ਚਾਂਸ 80% ਹੈਗੇ ਆ ਛੁੱਟੀ ਮਿਲਣ ਦੇ, ਤੇ ਨਹੀਂ ਫਿਰ ਕੱਲ੍ਹ ਤਾਂ ਪੱਕਾ ਹੀ ਮਿਲਣੀ ਹੈ ਛੁੱਟੀ। ਸੋ ਇੱਧਰ ਨਿੱਕੇ ਜਿਹੇ ਬੱਚੇ ਦੇ ਤਾਏ ਵੀ ਆਏ ਹੋਏ, ਇੱਧਰ ਬੈਠੇ ਹੋਏ ਆ ਸਾਰੇ। ਉਹ ਵੱਡਾ ਤਾਇਆ, ਇੱਧਰ ਛੋਟਾ ਤਾਇਆ। ਤਾਏ ਦੇ ਨਾਂ ਤੋਂ ਪਤਾ ਨਹੀਂ ਕਿਉਂ ਸਾਰੇ ਚਿੜਨ ਲੱਗ ਜਾਂਦੇ ਨੇ, ਨਹੀਂ ਸਮਝ ਆਉਂਦੀ।
ਨਹੀਂ, ਹੱਸੀ ਤਾਂ ਜਾਂਦੇ ਹੁਣ, ਚੜੇ ਕਿੱਥੇ।
ਇਹ ਮੇਰੀ ਟੀਮ ਦੇ ਮੈਂਬਰ ਨੇ ਜੀ ਸਾਰੇ, ਹੈਂ। ਇਹ ਸਾਰੇ ਟੀਮ ਮੈਂਬਰ, ਸਾਡਾ ਟੀਮ ਵਰਕ ਆ। ਸੋ ਰਾਤ ਪ੍ਰੋਗਰਾਮ 'ਤੇ ਬਈ ਬਹੁਤ ਧੁੱਕੀ ਕੱਢੀ ਸਾਰਿਆਂ ਨੇ, ਕਿਉਂਕਿ ਸਾਰਿਆਂ ਨੂੰ ਇੱਦਾਂ ਸੀਗਾ ਕਿ ਆਪਣੀ ਲਾਈਫ ਦੇ ਵਿੱਚ ਨਿੱਕਾ ਜਿਹਾ ਕਾਕਾ ਹੋਰ ਆਇਆ ਇੱਕ ਨਾ, ਠੀਕ ਆ। ਨੀਂਦ ਆਈ ਜਾਂਦੀ ਰਾਤ ਵੀ 2 ਵਜੇ, 2-2:30 ਵਜੇ ਪਏ ਆ। ਸੋ ਸਵੇਰੇ ਫੇਰ ਹੁਣ ਤਾਂ ਜੀ ਕਿਤੇ ਜਾ ਕੇ ਸੌਂ ਜਾਈਏ। ਚੱਲ ਗਏ, ਨੀਂਦ ਆਉਂਦੀ ਹੈ। ਚੱਲ ਮੈਡਮ ਨੂੰ ਮਿਲ ਚੱਲੀਏ ਵੀ ਛੁੱਟੀ ਦਾ ਕਿਵੇਂ ਆ ਨਾ, ਜੇ ਆਪਾਂ ਨੂੰ ਅੱਜ ਹੀ ਛੁੱਟੀ ਮਿਲ ਜੇ ਤੇ ਫਿਰ ਆਪਾਂ ਨਾਲ ਲੈ ਕੇ ਹੀ ਚੱਲਾਂਗੇ ਬੱਚੇ ਨੂੰ ਆਪਦੇ ਨੂੰ ਨਾਲ। ਤੇ ਦਾਦਾ ਵੀ ਵੇਟ ਕਰ ਰਿਹਾ, ਡੈਡੀ ਜੀ, ਤੇ ਐਸ਼ ਮਨਪ੍ਰੀਤ ਨੂੰ ਬਹੁਤ ਜ਼ਿਆਦਾ ਮਿਸ ਕਰ ਰਹੀ ਹੈ, ਕਿਉਂਕਿ ਉਹ ਤੋਂ ਬਿਨਾਂ ਸੌਂਦੀ ਨਹੀਂ ਉਹ ਰਾਤ ਨੂੰ, ਹੈ ਨਾ। ਤੇ ਚਲੋ ਦੇਖਦੇ ਹਾਂ, ਮੈਡਮ ਨੂੰ ਮਿਲਦੇ ਹਾਂ, ਕੀ ਕਹਿੰਦੇ, ਹੋ ਸਕਦਾ ਛੁੱਟੀ ਮਿਲ ਜੇ ਅੱਜ ਆਪਾਂ ਨੂੰ, ਠੀਕ ਆ। ਲਓ ਜੀ, ਕਾਕੇ ਦੇ ਤਾਏ ਹੁਣ ਸ਼ਗਨ ਦੇਣ ਲੱਗੇ ਆ। ਆ ਜਾ ਵੀ ਤੂੰ ਵੀ ਨਿੱਕਾ ਜਿਹਾ।
ਨਹੀਂ, ਮੈਂ ਚਾਚਾ, ਇਹ ਤਾਇਆ ਵਾ।
ਮੈਂ ਵੀ ਚਾਚਾ ਹੀ ਆ ਵੈਸੇ।
ਨਹੀਂ, ਤੂੰ ਤਾਇਆ ਵਾ।
ਤੁਸੀਂ ਆਪ ਜ਼ਰੂਰ ਨਹੀਂ ਨਹੀਂ, ਉਹ ਨਹੀਂ ਨਹੀਂ, ਕੋਈ ਨਹੀਂ।
ਨਾ ਇੰਨੇ ਨਹੀਂ ਕਰਨੇ ਦੀਪੂ। ਉਹ ਨਹੀਂ ਦੀਪੂ, ਉਹ ਹਜ਼ਾਰ ਤਾਂ ਕਰ।
ਆ ਮਿਲਾ ਕੇ ਸਾਡਾ 1000 ਹੋ ਗਿਆ।
ਹਾਂ, ਸੀਮ ਲੱਗ ਗਈ ਬਈ, ਸਹੀ ਗੱਲ ਆ।
ਸਾਡਾ ਮਿਲਾ ਕੇ
ਨਹੀਂ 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 ਨੰਨੀ ਮੰਨ ਕਰਦੇ ਹਜ਼ਾਰ ਹਜ਼ਾਰ ਤਾਂ
ਨਹੀਂ ਨਹੀਂ ਯਾਰ, ਮੁਬਾਰਕਾਂ ਹਜ਼ਾਰ ਤਾਂ।
ਕੋਈ ਗੱਲ ਨਹੀਂ,
ਮੰਨੋ, ਹਜ਼ਾਰ ਤਾਂ ਕਰ।
ਇੰਨਾ ਨਹੀਂ, ਇੰਨਾ ਨਹੀਂ ਹੋਣਾ ਸਾਡੇ ਲਈ।
ਓਏ ਓਏ
ਨਹੀਂ ਯਾਰ, ਦੇਖੋ ਹਜ਼ਾਰ ਹੋ ਗਿਆ।
1000 ਹੋ ਗਿਆ।
ਓਏ ਪੈਸੇ ਲੱਗਦੇ ਬਹੁਤ ਦੀਪੂ, ਹਜ਼ਾਰ ਕਰ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਯਾਰ।
ਕੱਲ ਭੋਲੇ ਨੇ ਵੀ ਐਂ ਕੀਤਾ ਨੇ, ਉਹ ਭੋਲਾ ਵਿਚਾਰਾ 100 ਰੁਪਏ ਕੇ ਤਾਂ ਐਂ ਕਰੇ।
ਨਹੀਂ ਨਹੀਂ, ਉਹ ਥੋੜੇ ਕਰ ਦੋ, ਹਜ਼ਾਰ ਕਰ ਦੋ।
ਉਹ ਨਹੀਂ, ਮਜ਼ਾਕ ਦੀ ਗੱਲ। ਉਹ ਥੋੜੀ ਹੈ, ਕੋਈ ਨਹੀਂ।
ਉਹ ਦੋਵਾਂ ਦਾ 1000 ਹੋ ਗਿਆ।
ਹਾਂ, ਦੋਵਾਂ ਦਾ 1000 ਹੋ ਗਿਆ ਸਾਡਾ। ਤੁਸੀਂ 1000 ਕਿਹਾ, ਤੁਸੀਂ 1000 ਕਿਹਾ,
ਨਹੀਂ ਨਹੀਂ ਨਹੀਂ, ਥੋੜੇ ਕਰ ਦੇ। ਨਹੀਂ ਪੂਰੇ ਕਰ ਦੇ।
ਨਹੀਂ ਨਹੀਂ, ਕੋਈ ਨਹੀਂ, ਉਹ ਕੋਈ ਨਹੀਂ, ਥੋੜੇ
1000 ਕਿਹਾ ਨਾ।
ਉਹ ਲਿਆਓ ਮੈਨੂੰ ਦੇ ਦੋ।
ਪਕੜੋ।
ਉਹ ਨਹੀਂ ਨਹੀਂ, ਸੋਨੂੰ ਨਹੀਂ।
ਕਾਹਨੂੰ ਰੌਲਾ ਪਾਇਆ ਉਰੇ ਸਾਨੂੰ ਬੜਾ।
ਭਾਬੀ, ਸੋਨੂੰ ਬਹੁਤ ਬਹੁਤ ਮੁਬਾਰਕਾਂ ਤੈਨੂੰ।
ਆਹ ਸਾਨੂੰ ਲੋੜ ਹੀ ਲੋੜ ਆ।
ਓਕੇ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਓਕੇ।
ਉਹ ਮੈਂ ਜੋੜੀਆਂ ਵਾਰੀਆਂ ਲਵਾਉਣੀਆਂ।
ਬਹੁਤ ਮੁਬਾਰਕਾਂ।
ਸੋਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਬਾਹਰ ਬਾਹਰ ਲੁਕੇ ਖੜੇ ਸੀ, ਕਹਿੰਦੇ ਅਸੀਂ ਅੰਦਰ ਤਾਂ ਨਹੀਂ ਆਉਣਾ। ਕਹਿੰਦੇ ਬਾਈ ਤੈਨੂੰ ਫੜਾ ਦਿੰਦੇ ਪੈਸੇ, ਇਹਨੂੰ ਪਤਾ ਵੀ ਉਹ ਭਕਾਈ ਕਰੂ ਸਾਡੇ ਨਾਲ।
ਨਹੀਂ ਨਹੀਂ ਯਾਰ,
ਇਹ ਸਾਡੀ ਟੀਮ ਦੇ ਬੰਦੇ ਆ ਜੀ ਸਾਰੇ, ਠੀਕ ਆ। ਆਹ ਸਾਡਾ ਮਜੀਸ਼ੀਅਨ ਆ, ਆ ਵੀ
ਓਕੇ।
ਓਕੇ ਕਹਿੰਦਾ।
ਚੱਲਦੇ ਆ ਉਧਰ ਲੇਟ।
ਲਓ ਵੀ, ਹੋ ਸਕਦਾ ਦੋਸਤੋ ਅੱਜ ਛੁੱਟੀ ਮਿਲ ਜੇ ਸ਼ਾਮ ਤੱਕ ਤੇ ਫਿਰ ਘਰੇ ਜਾ ਕੇ ਵੀ ਕਰਨੀਆਂ ਤਿਆਰੀਆਂ।
ਪੱਕਾ ਪੱਕਾ ਪਤਾ ਕਰ ਲੈ, ਆਪਾਂ ਕਰਨੀ ਡੈਕ
ਪੱਕਾ ਪਤਾ ਕੋਈ ਚੱਕਰ ਨਹੀਂ, ਫਿਰ ਸਵੇਰ ਤਾਂ ਪੱਕੀ ਹੋਈ ਆ।
ਤੇ ਜਿਹੜਾ ਡੈਕੋਰੇਸ਼ਨ ਕਰਨਾ ਸੁਬਾਹ ਤਾਂ ਹੀ ਰਹਿ ਜੂ।
ਨਹੀਂ, ਫਿਰ ਆਪਾਂ ਕਰਦੇ ਆ ਨਾ ਹੱਲ ਵੇਲਾ ਨਾ,
ਕੱਚਾ ਪੱਕਾ ਹੀ ਹੈ।
ਹਾਂ, ਪਹਿਲਾਂ ਪੱਕਾ ਪਤਾ ਕਰ,
ਕਿਵੇਂ ਕਰੀਏ ਸਮਝ ਨਹੀਂ ਆਉਂਦੀ, ਉਲਝ ਉਲਝ ਜਿਹੇ ਗਏ ਨਾ।
ਜਾਂ ਕੱਲ ਨੂੰ ਕਰ ਲੈ, ਫਿਰ ਦਿਨੇ ਸਾਰਾ ਡੈਕੋਰੇਸ਼ਨ ਹੋ ਜੂ, ਹੁਣ ਟਾਈਮ ਹੈ ਨਹੀਂ।
ਆ ਪੈਸੇ ਸਾਂਭ ਲਈ ਚੰਗਾ। ਇਹ ਤਾਂ ਲੈ ਕੇ ਪਾ ਲਾ। ਹਾਂ, ਵੱਡੇ ਤਾਏ ਦੇ ਤੇ ਛੋਟੇ ਤਾਏ ਦੇ ਪੈਸੇ।
ਦੀਪੂ ਤੇ ਕਿਤੇ ਕਰਨ।
ਵੇਖ ਲੈ।
ਐਵੇਂ ਹੀ ਆਪਦੇ ਕੋਲੋਂ।
ਤਾਏ ਦੇ ਨਾਮ ਤੋਂ ਬਈ ਇੰਨੇ ਚਿੜਦੇ ਕਾ ਸਾਰੇ ਤਾਏ ਦੇ ਨਾਮ ਤੇ ਕਹਿੰਦੇ ਦੰਦੀਆਂ ਕੱਢਣ ਲੱਗ ਜਾਂਦੇ ਆ। ਹੈਂ,
ਆਪਾਂ ਚੱਲਦੇ ਹਾਂ, ਲੇਟ ਹੋ ਜਾਂਗੇ।
ਚੱਲ ਗਏ। ਉਹ ਮੋਟਰਸਾਈਕਲ ਤਾਂ ਅਸੀਂ ਲੈ ਕੇ ਜਾਣਾ ਸੀ।
ਤੇ ਮੈਂ ਕਹਤੇ ਫਿਰ।
ਉਹ 2 ਮਿੰਟ ਰੁਕ ਜਾਓ ਫਿਰ।
ਰੁਕ ਜਾ 2 ਮਿੰਟ ਫਿਰ।
ਹੈਲੋ ਜੀ। ਲਓ ਭਲਵਾਨ ਆਪਣਾ ਕਾਇਮ ਹੋ ਚੱਲਿਆ ਤੇ ਆਪਾਂ ਨੂੰ ਕੱਲ ਸਵੇਰ ਮਿਲ ਜਾਣੀ ਹੈ ਛੁੱਟੀ ਤੇ ਫਿਰ ਸਵੇਰ ਆਪਾਂ ਹੋਵਾਂਗੇ ਪਿੰਡ ਨੂੰ ਰਵਾਨਾ। ਤੇ ਸਾਰੇ ਜਣੇ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ, ਸਾਰਾ ਪਰਿਵਾਰ ਉਡੀਕ ਰਿਹਾ ਕਿ ਨੰਨੀ ਜਾਨ ਕਦੋਂ ਘਰੇ ਆਊਗੀ। ਹੁਣ ਤੁਹਾਨੂੰ ਸਾਰਿਆਂ ਨੂੰ ਇਹ ਵੀ ਮਨ 'ਚ ਹੋਣਾ ਕਿ ਬੱਚਾ ਹੋਇਆ ਜਾਂ ਬੱਚੀ ਹੋਈ ਆ, ਸਾਰਿਆਂ ਦੇ ਦਿਲ 'ਚ ਹਾਵ ਭਾਵ ਹੋਣਗੇ। ਸੋ ਪਲੀਜ਼ ਅਸੀਂ ਇੰਨੇ ਮਹੀਨੇ ਵੇਟ ਕੀਤੀ ਹੈ, ਬਸ ਤੁਸੀਂ ਇੱਕ ਇੱਕ ਨੈਕਸਟ ਵਲੌਗ ਦੇ ਵਿੱਚ ਤੁਹਾਨੂੰ ਦੱਸ ਦਾਂਗੇ ਕਿ ਬੇਬੀ ਕੀ ਆਇਆ ਨਾ, ਠੀਕ ਆ। ਸੋ ਅੱਜ ਆਪਾਂ ਨੂੰ ਛੁੱਟੀ ਦਿੱਤੀ ਗਈ ਹੈ, ਬਟ ਪੂਰੀਆਂ ਇਦਾਂ ਕਰਕੇ ਪੂਰੇ ਬੱਚਾ ਆਪਣੇ ਨੰਨੀ ਜਾਨ ਘਰੇ ਆਉਣੀ ਹੈ ਤੇ ਪੂਰੀਆਂ ਤਿਆਰੀਆਂ ਦੇ ਨਾਲ ਘਰੇ ਵੀ ਉਹਨਾਂ ਨੂੰ ਮੋਸਟ welcome ਆਪਾਂ ਕਰਾਂਗੇ। ਘਰੇ ਵੀ ਤਿਆਰੀ ਤੁਰੀ ਕਰਨੀ ਹੈ। ਛੁੱਟੀ ਆਪਾਂ ਨੂੰ ਮਿਲ ਚੁੱਕੀ ਆ, ਬਟ ਹੁਣ ਕਵੇਲਾ ਹੋ ਗਿਆ, ਸੋ ਆਪਾਂ ਸੁਬਾਹ ਹੀ ਚੱਲਾਂਗੇ ਤੇ ਫਿਰ ਘਰੇ ਵੀ ਤਿਆਰੀ, ਕੇਕ ਵਗੈਰਾ ਕੱਟਾਂਗੇ ਹਨਾ। ਸੋ ਤਿਆਰੀਆਂ ਕਾਫੀ ਕਰਨੀਆਂ।